ਜਾਂ ਦਾਨੀ ਸੱਜਣਾ ਨੂੰ ਤੂੜੀ ਦੇ ਜਾਂਦੇ ਆ ਚਾਰ ਦੇ ਜਾਂਦੇ ਆ, ਉਹਦੇ ਨਾਲ ਹੀ ਗੁਜ਼ਾਰਾ ਕਰਦੇ ਆ।
ਜੀ। ਜੀ।
ਗੁਜ਼ਾਰਾ ਇਸ ਤਰ੍ਹਾਂ ਬੰਨਾ ਤੁਰ ਫਿਰ ਕੇ ਸਾਡੇ ਕੋਲ ਡੰਗਰ ਵਾ ਵੀਹ ਬਾਈ ਡੰਗਰ ਸਾਡੇ ਕੋਲੇ।
ਵੀਹ ਬਾਈ, ਅੱਛਾ।
ਹਾਂਜੀ, ਉਧਰੋਂ ਹੀ ਬੜੇ ਬੰਨਾਂ ਦੇ ਚਾਰ ਚੂਰ ਕੇ ਗੁਜ਼ਾਰਾ ਕਰਦੇ ਆ। ਨਹੀਂ, ਉਹ ਤਾਂ ਨਹੀਂ, ਰੇਤਾ ਵੀ ਐ ਨਹੀਂ ਪਈ, ਕੁਦਰਤੀ ਹੈਗਾ ਸਾਡਾ ਵੀ ਜਦੋਂ ਜੇ ਵੱਟ ਬੰਨਣਾ ਕਰਕੇ ਰੇਤਾ ਨਹੀਂ ਪਈ ਰੇਤਾ ਕੱਢਣ ਦਾ ਨਹੀਂ, ਪਰ ਇਹੋ ਵੀ ਹਾਲੇ ਕਣਕ ਲੇਟ ਬੀਜੀ ਹੈ।
ਜੀ। ਘਰ ਜਾਣ ਦਾ ਜਿਹੜਾ ਉਹ ਘਰ ਜਿਹੜਾ ਕਿਵੇਂ ਜਾਣ, ਘਰ ਤੇ ਜਾਣ ਦਾ ਕੋਈ ਅਜੇ ਹੀਲਾ ਹੀ ਨਹੀਂ, ਕਿਉਂਕਿ ਘਰ ਦੇ ਵਿੱਚ ਗਾਰ ਚੜੀ ਹੋਈ ਹੈ, ਪਾਣੀ ਅਜੇ ਵੀ ਖੜਾ ਹੈ।
ਹਾਲਾਤ ਵੀਰ ਜੀ, ਉਹ ਪਰਲੇ ਬੰਨੇ ਕੰਧਾਂ ਪਾੜ ਗਈਆਂ ਵਾ, ਛੱਤ ਵੀ ਡਿੱਗ ਗਈ ਆ। ਆਹ ਝੋਨਾ ਤਾਂ ਤੁਹਾਡੇ ਸਾਹਮਣੇ ਹੀ ਆ, ਸਾਰਾ ਹੀ ਮਾਰਿਆ ਗਿਆ ਵਾ।
ਜੀ। ਅੱਛਾ ਜੀ।
ਦੋ ਹਜ਼ਾਰ ਤੇਈ ਚ ਵੀ ਮਾਰਿਆ ਗਿਆ ਇਹ।
ਅੱਛਾ ਜੀ।
ਤੇ ਬੜਾ ਬਹੁਤ ਔਖਾ ਵਾ ਸਾਰਾ ਕੁਝ ਹੀ, ਤੂੜੀ ਹੀ, ਪੱਠਾ ਡੱਕਾ ਹੀ, ਝੋਨਾ ਸਾਰਾ ਕੁਝ ਹੀ ਖਰਾਬ ਹੋ ਗਿਆ।
ਇਹ ਘਰ ਬਣ ਜੇ ਤੇ ਜਿਹੜਾ ਝੋਨਾ ਮਰਿਆ ਉਹਦਾ ਕੁਝ ਮਿਲੇ।
ਅੱਛਾ ਜੀ, ਘਰ ਬਣ ਜੇ। ਕੱਲ ਪੱਚੀ ਤਰੀਕ ਨੂੰ ਪੂਰਾ ਇੱਕ ਮਹੀਨਾ ਹੋ ਜਾਣਾ ਹੈ ਕਿ ਆਪਣੇ ਘਰਾਂ ਨੂੰ ਛੱਡ ਕੇ ਰੈਂਪ ਦੇ ਉੱਪਰ, ਬੰਨਾਂ ਦੇ ਉੱਪਰ ਬੈਠੇ ਲੋਕਾਂ ਨੂੰ ਆਪਣੇ ਘਰਾਂ ਨੂੰ ਛੱਡ ਕੇ ਬਾਹਰ ਆਇਆਂ ਨੂੰ। ਪਾਣੀ ਬੇਸ਼ੱਕ ਲੱਥ ਗਿਆ ਹੈ, ਲੇਕਿਨ ਹਾਲਾਤ ਜਿਹੜੇ ਨੇ ਉਹ ਤਸਵੀਰਾਂ ਬਿਆਨ ਕਰ ਰਹੀਆਂ ਨੇ। ਮੈਂ ਕੈਮਰਾਮੈਨ ਸਾਥੀ ਨੂੰ ਕਹਾਂਗਾ ਇਹ ਪਰਿਵਾਰ ਦੀ ਤਸਵੀਰ ਤੇ ਉਹ ਪਿੱਛੇ ਉਹਨਾਂ ਦੇ ਘਰ ਦੀ ਤਸਵੀਰ ਵਿਖਾਈ ਜਾਵੇ। ਆਹ ਹਾਲਾਤ ਨੇ, ਹਾਲੇ ਵੀ ਤੁਰ ਕੇ ਜਿਹੜਾ ਉੱਥੋਂ ਤੱਕ ਨਹੀਂ ਪਹੁੰਚਿਆ ਜਾਣਾ, ਜੋ ਹਾਲਾਤ ਤਸਵੀਰਾਂ ਚ ਬਿਆਨ ਕਰ ਰਹੀਆਂ ਨੇ। ਪਰਿਵਾਰ ਨਾਲ ਗੱਲਬਾਤ ਆਪਾਂ ਕਰਦੇ ਆਂ। ਇਹ ਸਭਰਾ ਪਿੰਡ ਅਸੀਂ ਇਸ ਵੇਲੇ ਮੌਜੂਦ ਆ ਬੰਨ ਦੇ ਨਾਲ, ਹਰੀਕੇ ਬੰਨ ਦੇ ਨਾਲ, ਜਿੱਥੇ ਸਤਲੁਜ ਬਿਆਸ ਦੀ ਵੱਡੀ ਮਾਰ ਜਿਹੜੀ ਆ ਪਾਣੀ ਦੀ ਵੱਜੀ ਆ। ਤੇ ਹੁਣ ਅਸਲ ਦੇ ਵਿੱਚ ਜਿਹੜੀ ਆ ਪੂਰੇ ਇੱਕ ਮਹੀਨੇ ਬਾਅਦ ਕਿਸ ਚੀਜ਼ ਦੀ ਜ਼ਰੂਰਤ ਹੈ ਇੱਥੇ ਸਭ ਤੋਂ ਵੱਧ, ਉਹ ਵੀ ਗੱਲ ਅਹ, ਬਾਤ ਕਰਕੇ ਜਾਣਨ ਦੀ ਕੋਸ਼ਿਸ਼ ਕਰਾਂਗੇ। ਪਰ ਹਾਲਾਤ ਕੁਝ ਬਹੁਤੇ ਵਧੀਆ ਨਹੀਂ ਹਨ, ਅਸੀਂ ਉੱਥੇ ਤੱਕ ਤੁਰ ਕੇ ਨਹੀਂ ਜਾ ਸਕਦੇ ਕਿਉਂਕਿ ਖੋਬਾ ਹੀ ਜਿਹੜਾ ਉਹ ਬਹੁਤ ਜ਼ਿਆਦਾ। ਸਾਡੇ ਨਾਲ ਬਜ਼ੁਰਗ ਵੀ ਮੌਜੂਦ ਨੇ, ਉਹਨਾਂ ਦੇ ਪੁੱਤਰ ਮੌਜੂਦ ਨੇ, ਪਰਿਵਾਰ ਮੌਜੂਦ ਹੈ, ਗੱਲਬਾਤ ਕਰਦੇ ਆ। ਆਹ ਹਾਲਾਤ ਨੇ ਇਸ ਪਰਿਵਾਰ ਦੇ, ਇੱਧਰ ਪਰਿਵਾਰਾਂ ਦੇ ਜਿਹੜੇ ਕਿ ਤਸਵੀਰਾਂ ਦੇ ਵਿੱਚ ਤੁਸੀਂ ਵੇਖ ਰਹੇ ਹੋ। ਹਾਂਜੀ ਬਜ਼ੁਰਗੋ, ਕੀ ਨਾਮ ਹੈ ਆਪਣਾ ਜੀ?
ਵਰਿਆਮ ਸਿੰਘ।
ਵਰਿਆਮ ਸਿੰਘ, ਕਿਹੜਾ ਪਿੰਡ ਹੈ ਜੀ ਇਹ?
ਸਭਰਾ ਜੀ।
ਸਭਰਾ ਜੀ।
ਇਹ ਕੀ ਹਾਲਾਤ ਨੇ? ਅਹ ਘਰ ਫਿਰ ਜਾਇਆ ਜਾਂਦਾ ਪਿੱਛੇ? ਘਰ ਕਿਹੜਾ ਆਪਣਾ ਉਹ ਪਿੱਛੇ ਜਿਹੜਾ ਦਿਖ ਰਿਹਾ ਸੀ?
ਹਾਂਜੀ, ਘਰ ਇਹ ਵੀ ਮਤਲਬ ਆਪਾਂ ਸਾਡਾ ਘਰ ਵਾ, ਉਹ ਉੱਥੇ ਡੰਗਰ ਬੱਧੇ ਅਸੀਂ, ਇਹ ਹਾਈ ਜਾ ਨਹੀਂ ਸਕਦੇ, ਸਾਡੇ ਗਿੱਲਾ ਥਾਂ ਵਾ।
ਜੀ। ਅੱਛਾ ਜੀ।
ਹਾਂਜੀ,
ਤੇ ਫਿਰ ਕਿਸ ਤਰ੍ਹਾਂ ਸਾਰਾ ਦਿਨ ਲੰਘਦਾ, ਗੁਜ਼ਾਰਾ ਕਿਸ ਤਰ੍ਹਾਂ ਹੁੰਦਾ ਇਸ ਤਰ੍ਹਾਂ?
ਗੁਜ਼ਾਰਾ ਇਸ ਤਰ੍ਹਾਂ ਬੰਨਾ ਤੁਰ ਫਿਰ ਕੇ ਸਾਡੇ ਕੋਲ ਡੰਗਰ ਵਾ ਵੀਹ ਬਾਈ ਡੰਗਰ ਸਾਡੇ ਕੋਲੇ।
ਵੀਹ ਬਾਈ। ਅੱਛਾ
ਹਾਂਜੀ, ਉੱਧਰੋਂ ਹੀ ਪਰੇ ਬੰਨਾਂ ਦੇ ਚਾਰ ਚੂਰ ਕੇ ਗੁਜ਼ਾਰਾ ਕਰਦੇ ਆ, ਜਾਂ ਦਾਨੀ ਸੱਜਣਾ ਨੂੰ ਤੂੜੀ ਦੇ ਜਾਂਦੇ ਆ, ਚਾਰ ਦੇ ਜਾਂਦੇ ਆ, ਉਹਦੇ ਨਾਲ ਹੀ ਗੁਜ਼ਾਰਾ ਕਰਦੇ ਆ।
ਜੀ। ਜੀ। ਅੱਛਾ ਜੀ।
ਤੇ ਮੰਤਰੀ ਸਾਹਿਬ ਵੀ ਜੋ ਚਾਰ ਪੰਜ ਵਾਰ ਸਾਡੇ ਨਾਲ ਆਏ, ਉਹ ਸਾਨੂੰ ਸਾਰਿਆਂ ਨੂੰ ਸਾਂਝਾ ਦੇ ਕੇ ਜਾਂਦੇ ਆ।
ਅੱਛਾ ਜੀ।
ਤੇ ਜਿਹੜੇ ਦਾਨੀ ਸੱਜਣ ਆਉਂਦੇ ਆ, ਉਹ ਕਈ ਕਈ ਵਿੱਚੋਂ ਉੱਥੇ ਲਾ ਉੱਥੋਂ ਵੇਖ ਕੇ ਪਿੱਛੇ ਹੀ ਸਾ- ਸਾਡਾ ਅੱਗੇ ਡੇਰਾ, ਉਹ ਪਿੱਛੇ ਦੇ ਕੇ ਉੱਥੇ ਦੇ ਕੇ ਉੱਥੇ ਪਿੱਛੇ ਚਲੇ ਜਾਂਦੇ ਆ।
ਹਾਂਜੀ। ਜੀ। ਜੀ। ਅੱਛਾ ਜੀ।
ਥੋੜ੍ਹੇ ਦਿਨ ਪਹਿਲੇ ਇੱਥੇ ਉਹਨਾਂ ਨੇ ਮਸ਼ੀਨਾਂ ਵੰਡੀਆਂ ਸੀ, ਫਰਿੱਜਾਂ ਵੰਡੀਆਂ ਸੀ, ਤੇ ਸਾਡੇ ਤੱਕ ਪਹੁੰਚ ਨਹੀਂ ਹੋਈ।
ਅੱਛਾ ਜੀ।
ਇੱਧਰ ਜਿਹੜੇ ਚਾਰ ਪੰਜ ਚਾਰ ਕਰ ਦੇ ਗਏ ਆ।
ਅੱਛਾ ਜੀ।
ਤੇ ਅਸੀਂ ਉਹ ਕਹਿੰਦੇ ਵੀ ਜਿਹੜਾ ਵੀ ਦਾਨੀ ਸੱਜਣ ਆਵੇ, ਸਾਂਝੇ ਕਰਦੇ ਸਭ ਨੂੰ ਬਰਾਬਰ ਦੇ ਕੇ ਜਾ।
ਜੀ, ਬਰਾਬਰ ਦੇ ਕੇ ਜਾਓ।
ਹਾਂਜੀ,
ਸੋ ਪਹਿਲਾਂ ਜਦੋਂ ਇੱਥੇ ਰਹਿੰਦੇ ਸੀ ਉਦੋਂ ਕੀ ਹਾਲਾਤ ਸੀ? ਦੋ ਹਜ਼ਾਰ ਤੇਈ ਦੇ ਵਿੱਚ ਵੀ ਪਾਣੀ ਦੀ ਮਾਰ ਵੱਜੀ ਸੀ।
ਬਹੁਤ ਜ਼ਿਆਦਾ ਜੀ, ਅਜੇ ਤੱਕ ਤਾਂ ਉੱਠਿਆ ਨਹੀਂ ਗਿਆ ਕਰਜ਼ੇ ਥੱਲੇ।
ਕਰਜ਼ੇ ਥੱਲੇ ਕਿੰਨਾ ਕਰਜ਼ਾ ਹੋਏਗਾ ਜੀ?
ਹਾਂਜੀ, ਕਰਜ਼ਾ ਸਾਡਾ ਦੋ ਢਾਈ ਲੱਖ ਹੈਗਾ ਹੈ।
ਅੱਛਾ ਜੀ।
ਲਿਮਟ ਵੀ ਸਾਡੀ ਦੋ ਆਪਾਂ ਮੇਰੇ ਚਾਚੇ ਭਤੀਜੇ ਕੋਲ ਦੋ ਲੱਖ ਦੀ ਲਿਮਟ ਹੈ।
ਜੀ ਬਿਲਕੁਲ। ਪਿਛਲੇ ਦਿਨੀ ਇੱਕ ਅਜਿਹਾ ਮਾਮਲਾ ਵੀ ਸਾਹਮਣੇ ਆਇਆ ਕਿ ਹੁਣ ਇੱਧਰ ਪਾਣੀ ਦੇ ਆਉਣ ਕਾਰਨ ਸੱਪ ਵੀ ਇੰਨੇ ਕੁ ਆ ਗਏ, ਪਸ਼ੂ ਮਰ ਰਹੇ ਨੇ ਸੱਪ ਲੜਨ ਦੇ ਕਾਰਨ। ਤਾਂ ਕਿਵੇਂ ਫਿਰ ਬਚਾਅ ਕਰ ਰਹੇ ਤੁਸੀਂ ਆਪਣੇ ਪਸ਼ੂਆਂ ਦਾ?
ਇਹ ਕੁਦਰਤੀ ਸਾਡਾ ਬਚਾਅ ਕਰਨ ਲਈ ਆ, ਸੱਪ ਤਾਂ ਸਾਡੇ ਨਾਲ ਨਾਲ ਫਿਰਦੇ ਰਹਿੰਦੇ, ਨਾਲ ਨਾਲ ਬੰਦ ਮੱਝਾਂ ਦੇ ਉਧਰ ਜਾਂ ਲੰਘ ਜਾਂਦੇ ਕਿ ਇੱਧਰ ਲੰਘ ਜਾਂਦੇ ਆ, ਪਰ ਮਹਾਰਾਜ ਦੀ ਕਿਰਪਾ ਅਜੇ ਤੱਕ ਇਹ ਜੀ ਤੋਂ ਬਚਾ।
ਅੱਛਾ ਜੀ। ਅੱਛਾ ਜੀ, ਮਤਲਬ ਮਹਾਰਾਜ ਦੀ ਕਿਰਪਾ ਨਾਲ ਹੀ ਬਚਾਅ ਹੋ ਰਿਹਾ।
ਹਾਂਜੀ, ਇਹ ਬਚਾਅ ਵਾ ਸਾਡੇ।
ਅੱਛਾ ਜੀ।
ਹਾਂਜੀ, ਹੋਰ ਇਹ ਵੀ ਸਾਡਾ ਘਰ ਜਿਹੜਾ ਵਾ ਇੱਧਰੋਂ ਟਹਿ ਚੁੱਕਾ ਵਾ, ਤੇ ਉਹ ਖੁੱਲੇ ਖੁੱਲੇ ਪਾਣੀ ਮੈਂ ਟਹਿ ਗਈਆਂ ਥੋੜ੍ਹੀਆਂ ਥੋੜ੍ਹੀਆਂ, ਤੇ
ਹੂੰ। ਅੱਛਾ ਜੀ। ਅੱਛਾ ਜੀ। ਤੁਸੀਂ ਅੱਛਾ ਜੀ, ਤੁਸੀਂ ਇੱਥੇ ਜਾ ਕੇ ਵੇਖਿਆ ਘਰੇ ਕਿੰਨਾ ਕੁ ਨੁਕਸਾਨ ਹੋ ਗਿਆ, ਕਿੰਨਾ ਕੁ ਘਰੇ ਸਮਾਨ ਦਾ ਕਿੰਨਾ ਕੁ ਤੁਹਾਡਾ ਨੁਕਸਾਨ ਹੋ ਗਿਆ, ਛੱਤਾਂ ਦਾ ਕਿਵੇਂ ਹੈ?
ਛੱਤਾਂ ਸਾਡੀਆਂ ਬਾਲਿਆਂ ਵਾਲੀਆਂ ਸੀ ਪਹਿਲਾਂ ਹੀ, ਤੇ ਉਹ ਥੋੜ੍ਹੇ ਬਾਲੇ ਵਿੱਚੋਂ ਵਿੱਚੋਂ ਡਿੱਗੇ ਆ, ਤੇ ਕੰਧਾਂ ਮੈਂ ਪਾੜ ਚੁੱਕੀਆਂ, ਪਹਿਲੇ ਬੰਨੇ ਜਾਇਆ ਨਹੀਂ ਜਾਂਦਾ, ਪਤਾ ਨਹੀਂ ਤੇ ਵਿਖਾਉਂਦੇ ਉਹਦੀਆਂ ਪਾਟੀਆਂ ਵਾ, ਆਹ ਬੂਹੇ ਵੀ ਉਹ ਡਿੱਗੇ ਪਿਆ, ਆਇਆ ਵੀ ਹੈ ਜਿਹੜਾ ਸਾਡਾ ਹਾਰਾ ਵੀ ਡਿੱਗਾ ਵਾ, ਨਾਲੇ ਇੱਟਾਂ ਪਈਆਂ ਵੇ।
ਅੱਛਾ ਜੀ। ਅੱਛਾ ਜੀ। ਅੱਛਾ ਜੀ। ਜੀ। ਅੱਛਾ ਜੀ। ਜੀ। ਕਿਵੇਂ ਦੀ ਮਦਦ ਸਹਾਇਤਾ ਫਿਰ ਹੋ ਜੇ ਕਿ ਜਿਹੜਾ ਕੋਈ ਦਾਨੀ ਸੱਜਣ ਵੇਖ ਰਿਹਾ ਹੈ, ਕੱਲ ਨੂੰ ਕੋਈ ਬਾਂਹ ਫੜੇ, ਕਿਵੇਂ ਦੀ ਸਹਾਇਤਾ ਹੋ ਜੇ?
ਸਾਹਿਬ ਇਹੋ ਹੀ ਹੈ ਜੀ, ਸਾਡਾ ਇਹ ਘਰ ਜਿਹੜਾ ਵੀ ਇਹਨੂੰ ਸਹੀ ਕਰਾ ਕੇ ਦਿੱਤਾ ਜਾਵੇ, ਜਿੱਥੋਂ ਵੀ ਤੱਕ ਕੋਈ ਮਦਦ ਕਰ ਸਕਦਾ ਕਰੇ।
ਅੱਛਾ ਜੀ। ਅੱਛਾ ਜੀ। ਕਿੰਨੇ ਕਿੱਲੇ, ਕਿੰਨੇ ਏਕੜ ਫਸਲ ਜ਼ਮੀਨ ਜਿਹੜੀ ਹੈ ਉਹ ਪਾਣੀ ਦੀ ਮਾਰ ਹੇਠ ਅ, ਤੁਹਾਡੀ ਆਈ ਹੈ?
ਸਾਡੇ ਕੋਲ ਆਏ ਸਾਡੇ ਜਿਹੜਾ ਤਾਇਆ- ਚਾਚਾ ਤਾਇਆ, ਦੋ ਭੈਣ ਭਰਾ ਸਾਡੇ, ਤੇ ਉਹ ਅਹ, ਚਾਚੇ ਤਾਏ ਦਾ ਅਸੀਂ ਪੁੱਤ ਵਾਂ, ਸਾਡੇ ਕੋਲ ਚਾਰ ਚਾਰ ਕਿੱਲੇ ਪੈਲੀ ਦੇ ਆ, ਉਹ ਚਾਰੇ ਚਾਰੇ ਸਾਡੇ ਪੂਰੇ ਪੂਰੇ ਮਰ ਗਏ, ਇੱਕ ਵੀ ਨਹੀਂ ਬਚਿਆ।
ਜੀ। ਜੀ। ਅੱਛਾ।
ਆ ਉਹ ਵੱਟ ਮਾਰੀ ਨਾਲ ਨਾਲ ਅਸੀਂ, ਤੇ ਉਹ ਵੱਟ ਜਿਹੜੀ ਟੁੱਟ ਕੇ ਪਾਣੀ ਪੈ ਗਿਆ।
ਇੱਕ ਵੀ ਨਹੀਂ ਬਚਿਆ। ਜੀ।
ਹੁਣ ਆਹ ਵਾਲਾ ਪਾਣੀ ਉਧਰ ਨਹੀਂ ਜਾਣਾ, ਦਰਿਆ ਵਾਲਾ ਬੰਨਾ ਉੱਚਾ ਵਾ, ਇਹ ਨੀਵਾਂ ਵਾ।
ਜੀ। ਜੀ।
ਜੀ।
ਤੇ ਹੋ ਸਕਦਾ ਸਾਡੀ ਕਣਕ ਵੀ ਬਹੁਤ ਲੇਟ ਬੀਜੀ ਜਾਊਗੀ।
ਕਣਕ ਵੀ ਲੇਟ ਬੀਜੀ ਜਾਊ।
ਹਾਂ, ਬਹੁਤ ਜ਼ਿਆਦਾ ਵੇਲਾ ਦੇਖੋ ਕਿੰਨਾ ਕਿੰਨਾ ਪਾਣੀ ਖਲੋਤਾ ਪਿਆ।
ਸਰਕਾਰ ਨੇ ਕਿਹਾ ਸੀ ਰੇਤਾ ਕੱਢ ਲਿਓ, ਤੇ ਰੇਤਾ ਕੱਢਣ ਨਾਲ ਕੀ ਲੱਗਦਾ ਕਿ ਲੱਕ ਸਿੱਧਾ ਹੋ ਜਾਊ, ਕੋਈ ਚਾਰ ਪੈਸੇ ਆਉਣਗੇ, ਉਹਦੇ ਨਾਲ ਕੋਈ ਰਾਹਤ ਮਿਲੂਗੀ?
ਨਹੀਂ, ਉਹ ਤਾਂ ਨਹੀਂ ਰੇਤਾ ਵੀ ਐ ਨਹੀਂ ਬਈ ਕੁਦਰਤੀ ਹੈਗਾ ਸਾਡਾ ਵੀ ਜਦੋਂ ਜੇ ਵੱਟ ਬੰਨਣਾ ਕਰਕੇ ਰੇਤਾ ਨਹੀਂ ਪਈ, ਰੇਤਾ ਕੱਢਣ ਦਾ ਨਹੀਂ, ਪਰ ਇਹੋ ਵੀ ਸਾਡੇ ਕਣਕ ਲੇਟ ਬੀਜੀ ਜਾਣੀ ਸਾਤੋਂ ਤੇ ਆਹ ਘਰ ਦਾ ਨੁਕਸਾਨ ਹੋਇਆ ਵਾ ਤੇ ਝੋਨੇ ਦਾ ਸਾਡਾ ਜਿਹੜਾ ਸਾਰੇ ਸਾਰਾ ਝੋਨਾ ਮਰਿਆ ਤੇ ਅੱਗੇ ਅਸੀਂ ਕਰਜ਼ੇ ਥੱਲੇ ਆ, ਤੇ ਜੇ ਹੱਦ ਮਦਦ ਕਰ ਸਕਦਾ ਦਾਨੀ ਸੱਜਣ ਤੇ ਉਹ ਕਰੇ।
ਜੀ। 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 ਜੀ ਜੀ। ਜੀ ਜੀ। ਜੀ ਬਿਲਕੁਲ। ਸਭਰਾ ਪਿੰਡ ਦੇ ਪਰਿਵਾਰ ਨੇ ਜਿਹੜਾ ਆਪਣੇ ਹਾਲਾਤ ਦੱਸੇ ਨੇ। ਭੈਣ ਜੀ, ਤੁਹਾਡਾ ਕੀ ਨਾਮ ਹੈ ਜੀ?
ਇੰਦਰ ਕੌਰ ਵੀਰੇ।
ਕੀ ਹਾਲਾਤ ਨੇ? ਮਹੀਨਾ ਹੋ ਗਿਆ ਘਰੋਂ ਬਾਹਰ ਜੇ ਤੁਸੀਂ ਬੰਨਾਂ ਤੇ ਰਹਿਣ ਦੇ ਲਈ ਮਜਬੂਰ ਜੇ, ਫਿਰ ਗੁਜ਼ਾਰਾ ਕਿਵੇਂ ਹੁੰਦਾ ਹੈ ਜੀ?
ਗੁਜ਼ਾਰਾ ਇੱਧਰ ਹੈ ਵੀਰੇ, ਮਾੜਾ ਮੋਟਾ ਹੀ ਤੇ।
ਅੱਛਾ ਜੀ।
ਹੂੰ
ਕਿਵੇਂ ਦੀ ਮਦਦ ਹੋ ਜੇ, ਤੁਸੀਂ ਕੀ ਅਪੀਲ ਕਰਨੀ ਚਾਹੋਗੇ ਜਿਹੜੇ ਦਾਨੀ ਸੱਜਣ ਵੇਖ ਰਹੇ, ਕਿਵੇਂ ਦੀ ਤੁਹਾਡੀ ਸਹਾਇਤਾ ਹੋ ਜੇ?
ਹਾਂ, ਇਹ ਘਰ ਬਣ ਜੇ ਤੇ ਜਿਹੜਾ ਝੋਨਾ ਮਰਿਆ ਉਹਦਾ ਕੁਛ ਮਿਲੇ।
ਅੱਛਾ ਜੀ, ਘਰ ਬਣ ਜੇ। ਸੋ ਵੀਰੇ ਆਪਣਾ ਫੋਨ ਨੰਬਰ ਬੋਲ ਦਿਓ ਤੇ ਜਿੰਨੇ ਵੀ ਦਰਸ਼ਕ ਵੇਖ ਰਹੇ ਨੇ ਮੈਂ ਉਹਨਾਂ ਨੂੰ ਕਹਿਣਾ ਚਾਹਾਂਗਾ ਕਿ ਅਸੀਂ ਇਸ ਵਕਤ ਸਭਰਾ ਪਿੰਡ ਜਿਹੜਾ ਪੱਟੀ ਹਲਕੇ ਦਾ ਬੰਨ ਦੇ ਨਾਲ ਜਿਹੜੇ ਬਾਈਕਾਂ ਦੇ ਉੱਪਰ ਘਰ ਵਸੇ ਨੇ, ਜਿੱਥੇ ਪਾਣੀ ਦੀ ਮਾਰ ਵੱਜੀ ਹੈ, ਜਿਹੜੇ ਦਰਿਆ ਦੇ ਨਜ਼ਦੀਕ ਘਰ ਨੇ, ਉਹ ਉਹਨਾਂ ਦੇ ਹਾਲਾਤ ਤੁਸੀਂ ਵੇਖ ਰਹੇ। ਵੀਰੇ ਤੁਹਾਡਾ ਕੀ ਨਾਮ ਹੈ ਜੀ?
ਮੇਰਾ ਨਾਮ ਬਲਰਾਜ ਸਿੰਘ।
ਵੀਰੇ ਕੀ ਹਾਲਾਤ ਨੇ? ਤੁਸੀਂ ਤਾਂ ਗਏ ਹੋਗੇ ਘਰ, ਘਰ ਦੇਖ ਕੇ ਆਏ ਹੋਗੇ ਆਪਣਾ।
ਹਾਲਾਤ ਵੀਰ ਜੀ, ਉਹ ਪਰਲੇ ਬੰਨੇ ਕੰਧਾਂ ਪਾੜ ਗਈਆਂ ਵਾ, ਛੱਤ ਵੀ ਡਿੱਗ ਗਈ ਆ। ਆਹ ਝੋਨਾ ਤਾਂ ਤੁਹਾਡੇ ਸਾਹਮਣੇ ਹੀ ਆ, ਸਾਰਾ ਹੀ ਮਾਰਿਆ ਗਿਆ ਵਾ।
ਜੀ। ਅੱਛਾ ਜੀ।
ਦੋ ਹਜ਼ਾਰ ਤੇਈ ਚ ਵੀ ਮਾਰਿਆ ਗਿਆ ਇਹ।
ਅੱਛਾ ਜੀ।
ਤੇ ਬੜਾ ਬਹੁਤ ਔਖਾ ਵਾ ਸਾਰਾ ਕੁਝ ਹੀ, ਤੂੜੀ ਹੀ, ਪੱਠਾ ਡੱਕਾ ਹੀ, ਝੋਨਾ ਸਾਰਾ ਕੁਝ ਹੀ ਖਰਾਬ ਹੋ ਗਿਆ।
ਖਰਾਬ ਹੋ ਗਿਆ। ਅੱਛਾ ਜੀ।
ਹਾਂ,
ਵੀਰੇ ਕਿਵੇਂ ਦੀ ਸਹਾਇਤਾ ਹੋ ਜੇ ਜੀ?
ਸਹਾਇਤਾ ਚਲੋ ਝੋਨੇ ਦਾ ਨੁਕਸਾਨ ਹੋਇਆ ਵਾ, ਕੋਈ ਦਾਨੀ ਵੀਰ ਝੋਨਾ ਜਿੰਨਾ ਨੁਕਸਾਨ ਹੋਇਆ ਕੋਈ ਉਹ ਹੈਲਪ ਕਰਦੇ, ਕੋਈ ਆ ਘਰ ਦਾ ਨੁਕਸਾਨ ਹੋਇਆ ਵਾ ਇਹ ਕੋਈ ਹੈਲਪ ਕਰਦੇ।
ਜੀ ਜੀ ਜੀ। ਕੁਝ ਮੰਤਰੀ ਵੀ ਜਿਹੜੇ ਨੇ ਇੱਥੋਂ ਹਲਕੇ ਦੇ, ਉਹ ਬਾਂਹ ਫੜਦੇ ਰਹੇ ਕੋਈ ਸਮੇਂ ਸਮੇਂ ਤੇ ਆਉਂਦੇ
ਮੰਤਰੀ ਸਾਹਿਬ ਆਉਂਦੇ ਰਹੇ ਆ, ਚਲੋ ਉਹ ਤੇ ਸਾਰਿਆਂ ਨੂੰ ਸਾਂਝਾ ਦਿੰਦੇ ਰਹੇ। ਚਲੋ ਕਈ ਜਿਹੜੇ ਵੈਸੇ ਦਾਨੀ ਸੱਜਣ ਆਉਂਦੇ ਰਹੇ, ਉਹ ਏਦਾਂ ਕਿਸੇ ਨੂੰ ਮਿਲ ਗਿਆ, ਕਿਸੇ ਨੂੰ ਨਹੀਂ ਮਿਲਿਆ, ਉਹ ਘੱਟ।
ਨਾ ਮਿਲ ਗਿਆ। ਜੀ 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 ਜੀ। ਆਪਣਾ ਨੰਬਰ ਬੋਲ ਦਿਓ ਵੀਰ ਜੀ,
ਨੰਬਰ ਅਠਾਨਵੇਂ ਇੱਕ ਇਕਵੰਜਾ ਅੜਤਾਲੀ ਛੇ ਤੇਈ, ਅਠਾਨਵੇਂ ਇੱਕ ਇਕਵੰਜਾ ਅੜਤਾਲੀ ਛੇ ਤੇਈ।
ਇੱਕ ਵਾਰ ਫਿਰ ਬੋਲ ਦਿਓ। ਸੋ ਬਿਲਕੁਲ ਆਪਣਾ ਨੰਬਰ ਵੀ ਦੱਸਿਆ ਹੈ ਪਰਿਵਾਰ ਨੇ। ਤਸਵੀਰਾਂ ਘਰ ਦੇ ਹਾਲਾਤ ਬਿਆਨ ਕਰ ਰਹੀਆਂ ਨੇ, ਪੈਲੀਆਂ ਦੇ ਹਾਲਾਤ ਬਿਆਨ ਕਰ ਰਹੀਆਂ ਨੇ, ਕਿਵੇਂ ਜਿਹੜਾ ਬੰਨਾਂ ਦੇ ਉੱਪਰ ਆਪਣਾ ਡੰਗਰ ਵੱਛਾ ਲੈ ਕੇ ਇਹ ਪਰਿਵਾਰ ਜਿਹੜੇ ਰਹਿਣ ਦੇ ਲਈ ਮਜਬੂਰ ਹੈ। ਪੱਚੀ ਤਰੀਕ ਕੱਲ ਪੱਚੀ ਸਤੰਬਰ ਜਿਹੜੀ ਹੈ, ਇਹ ਜਿਹੜੀ ਪੂਰਾ ਇੱਕ ਮਹੀਨਾ ਹੋ ਜਾਣਾ ਇਹਨਾਂ ਪਰਿਵਾਰਾਂ ਨੂੰ ਘਰ ਤੋਂ ਬੇਘਰ ਹੋਇਆਂ ਨੂੰ, ਲੇਕਿਨ ਹੱਲੇ ਵੀ ਘਰ ਜਾਣ ਦਾ ਜਿਹੜਾ ਉਹ ਘਰ ਜਿਹੜਾ ਕਿਵੇਂ ਜਾਣ, ਘਰ ਤੇ ਜਾਣ ਦਾ ਕੋਈ ਅਜੇ ਹੀਲਾ ਹੀ ਨਹੀਂ, ਕਿਉਂਕਿ ਘਰ ਦੇ ਵਿੱਚ ਗਾਰ ਚੜੀ ਹੋਈ ਹੈ, ਪਾਣੀ ਅਜੇ ਵੀ ਖੜਾ। ਸੋ ਜਿੰਨੇ ਵੀ ਦਰਸ਼ਕ ਵੇਖ ਰਹੇ ਨੇ, ਜੇਕਰ ਤੁਸੀਂ ਮਦਦ ਨਹੀਂ ਕਰ ਸਕਦੇ, ਸਹਾਇਤਾ ਨਹੀਂ ਕਰ ਸਕਦੇ, ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ ਤਾਂ ਜੋ ਇਸ ਪਰਿਵਾਰ ਦੀ ਮਦਦ ਹੋ ਸਕੇ। ਤੁਸੀਂ ਬਣੇ ਰਹੋ ਸਾਡੇ ਨਾਲ।